ਪਾਸ ਸਾਹਿਬ ਦਾ ਇੱਕ ਸ਼ੇਅਰ ਹੈ ਕਿ ਮੈਂ ਤੇ ਘਾਹ ਹਾਂ, ਹਰ ਕੀਤੇ ਕਰਾਏ ਤੇ ਉੱਗ ਆਵਾਂ। ਮੈਂ ਇਸ ਤਰ੍ਹਾਂ ਉਹ ਮੈਨੂੰ ਕਰਨਾ ਪੈਣਾ। ਇਹ ਹੁਣ ਕਲੋਜ਼ ਮੀਡੀਆ ਤੇ ਇਹਦੇ 'ਚ ਮੈਂ ਐਕਚੁਅਲੀ ਮੈਂ ਇਸ ਤਰ੍ਹਾਂ ਵੀ ਬੋਲ ਸਕਦਾ ਤੇ ਮੈਂ ਲਾਈਟ ਵੀ ਬੋਲ ਸਕਦਾ।
ਭਾਵ ਤੇ ਚੱਲ ਜੀ।
ਤੇ ਇਹ ਗੱਲ ਉਹ ਜਿਹੜਾ ਨਾ, ਪਰ ਇਹਦੇ 'ਚ ਵੀ ਕੁਝ ਲੋਕ ਅਜੇ ਵੀ ਉੱਥੇ ਹੀ ਫਸੇ ਹੋਏ ਆ।
ਹੂੰ
ਉਹ ਜੇ ਫਿਲਮ 'ਚ ਆ ਕੇ ਵੀ ਮੈਂ ਤਾਂ ਇਸ ਤਰ੍ਹਾਂ ਕਰਦਾ ਆ, ਉਹ ਉਸੇ ਤਰ੍ਹਾਂ ਹੀ ਕਰਦੇ ਨੇ।
ਹੂੰ ਜੀ।
ਇਹ ਅਪਡੇਟ ਹੋਣਾ ਜ਼ਰੂਰੀ ਆ ਕਿ ਥੀਏਟਰ ਤੇ ਸਿਨੇਮਾ ਦਾ ਇੱਕ ਫਰਕ ਹੈ। ਇਹ ਨਹੀਂ, ਇਹਨਾਂ ਦੀ ਨਿੱਜੀ ਜ਼ਿੰਦਗੀ ਕਦੀ ਨਹੀਂ ਸੁਣੀ ਹੋਣੀ ਕਿ ਇਹ ਕਿੱਥੋਂ ਕਿੰਨਾ ਸਫ਼ਰ ਕਰਕੇ ਥੀਏਟਰ ਹੀ ਕਰਨ ਜਾਂਦੇ ਹੁੰਦੇ ਸੀ, ਕਿੱਥੇ ਕਿੱਥੇ ਕਿੰਨਾ ਹਾਲਾਤਾਂ 'ਚ ਕਰਦੇ ਸੀ।
ਜਿਵੇਂ ਕਿ ਸਭ ਨੂੰ ਪਤਾ ਹੈ ਕਿ sucha soorma ਫਾਈਨਲੀ ਫਿਲਮ ਜਿਹੜੀ ਹੈ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ ਤੇ ਮੇਰੇ ਨਾਲ ਹੈ ਉਹਦੀ ਸਟਾਰ ਕਾਸਟ, ਉਹਨਾਂ ਦਾ ਸਵਾਗਤ ਕਰਦੇ ਆ ਤੇ ਗੱਲਬਾਤ ਦਾ ਸਿਲਸਿਲਾ ਕਰਾਏ ਤੋਰਦੇ ਆ। ਸੋ ਮੇਰੇ ਨਾਲ ਹੈ ਜੀ ਗੁਰਿੰਦਰ ਮਖਨਾ ਜੀ ਤੇ ਨਾਲ ਜੀ ਹੈ ਜੀ ਸਾਡੇ ਮਨਵੀਰ ਰਾਏ ਐਂਡ ਗੁਰਪ੍ਰੀਤ ਤੋਤੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਕਿ ਫਾਈਨਲੀ ਜਿਹੜੀ ਫਿਲਮ ਹੈ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ। ਕਾਫੀ ਟਾਈਮ ਪਹਿਲਾਂ ਜਿਹੜਾ ਇਹ ਫਿਲਮ ਬਣ ਕੇ ਰੈਡੀ ਹੋ ਚੁੱਕੀ ਸੀ, ਪਰ ਰਿਲੀਜ਼ ਨੂੰ ਕਾਫੀ ਟਾਈਮ ਲੱਗ ਗਿਆ। ਤਾਂ ਦਿਲ 'ਚ ਇਹ ਸੀਗਾ ਵੀ ਪਤਾ ਨਹੀਂ ਰਿਲੀਜ਼ ਹੋਏਗੀ ਕਿ ਨਹੀਂ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਲੱਗੀ ਹੈ।
ਨਹੀਂ, ਇਹ ਤਾਂ ਪਤਾ ਸੀ ਕਿ ਫਿਲਮ ਰਿਲੀਜ਼ ਹੋਏਗੀ, ਪਰ ਇਹ ਨਹੀਂ ਸੀ ਪਤਾ ਕਿ ਕਦੋਂ ਹੋਏਗੀ, ਕਿਉਂਕਿ ਜਿਹੜੇ ਟੈਕਨੀਕਲ ਚੀਜ਼ਾਂ ਨੇ ਜਾਂ ਫਿਰ ਜੋ ਵੀ ਕਹਿੰਦੇ ਆ ਕਿ ਬੱਬੂ ਸਰ ਦਾ ਕਹਾਣਾ ਵੀ ਜਿਹੜੇ ਰੰਗ ਫਿਲਮ ਦੇ ਵਿੱਚ ਪਾਉਣੇ ਸੀ ਹਜੇ ਉਹ ਆਏ ਨਹੀਂ ਸੀ, ਮਿਲੇ ਨਹੀਂ ਸੀ ਸਾਨੂੰ।
ਮਿਲੇ ਨਹੀਂ ਸੀ। ਹਾਂਜੀ।
ਇਸ ਲਈ ਇਹ ਤਾਂ ਅਸੀਂ ਆਪਣੀ ਟੈਕਨੀਕਲ ਟੀਮ ਤੇ ਛੱਡ ਦਿੰਦੇ ਹਾਂ, ਪਰ ਇਹ ਫਿਲਮ ਆਉਣੀ ਸੀ ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਸੀ। ਇਸ ਫਿਲਮ ਦੇ ਉੱਤੇ ਬਹੁਤ ਪੈਸੇ ਤੇ ਬਹੁਤ ਵਧੀਆ, ਬਹੁਤ ਮਿਹਨਤ, ਬਹੁਤ ਸਾਰੇ ਆਰਟਿਸਟ, ਸਭ ਕੁਝ ਲੱਗਿਆ ਹੋਇਆ ਸੀਗਾ ਜੀ।
ਇੱਕ ਚੰਗਾ ਸਬਜੈਕਟ।
ਸੋ ਜੇ ਅਸੀਂ ਫਿਲਮ ਦੀ ਟੈਕਨੀਕਲੀ ਗੱਲ ਕਰੀਏ ਨਾ, ਤਾਂ ਬਹੁਤ ਵਾਰ ਇੱਦਾਂ ਹੁੰਦਾ ਹੈ ਕਿ ਆਡੀਅੰਸ ਇਹ ਕਹਿ ਦਿੰਦੀ ਹੈ ਕਿ ਟੈਕਨੀਕਲੀ ਜੀ ਕਮਜ਼ੋਰ ਰਹਿ ਗਈ ਫਿਲਮ, ਪਰ ਇਸ ਫਿਲਮ ਦਾ ਜਿਹੜਾ ਟ੍ਰੇਲਰ ਆ ਉਹਨੂੰ ਪਿਆਰ ਬਹੁਤ ਮਿਲ ਰਿਹਾ ਐਂਡ ਫਿਲਮ ਦੇ ਜਿਹੜੇ ਟੈਕਨੀਕਲੀ ਜਿਹੜੇ ਚੀਜ਼ਾਂ ਯੂਜ਼ ਕੀਤੀਆਂ ਗਈਆਂ ਨੇ, ਸੈੱਟ ਹੋ ਗਿਆ, ਕੋਸਟਿਊਮ ਹੋ ਗਿਆ, ਉਹਦੀ ਬਹੁਤ ਤਾਰੀਫ ਹੋ ਰਹੀ ਹੈ। ਤੇ ਕੀ ਕਹਿਣਾ ਚਾਹੋਗੇ?
ਇਹਦਾ ਸਿਹਰਾ ਸਾਡੇ ਡਾਇਰੈਕਟਰ ਸਾਹਿਬ ਨੂੰ, ਸਾਡੇ ਪ੍ਰੋਡਿਊਸਰ ਸਾਹਿਬ ਨੂੰ, ਸਾਗਾ ਟੀਮ ਨੂੰ, ਸੁਮੀਤ ਜੀ ਨੂੰ ਜਾਂਦਾ, ਕਿਉਂਕਿ ਉਹਨਾਂ ਨੇ ਇੰਨੀ ਬਰੀਕੀਅਤ ਨਾਲ ਕੰਮ ਕੀਤਾ ਹੈ। ਹਰ ਜਿਹੜਾ ਇਹਦਾ ਫੀਲਡ ਹੈ, ਚਾਹੇ ਉਹ ਕਾਸਟਿਊਮ ਹੈ, ਚਾਹੇ ਮੇਕਅਪ ਹੈ, ਚਾਹੇ ਪ੍ਰਾਪਰਟੀ ਹੈ, ਚਾਹੇ ਲੋਕੇਸ਼ਨਸ ਹੈ। ਸਭ ਤੋਂ ਪਹਿਲਾਂ ਇਹਨਾਂ ਦੀ ਮਾਂ ਹੈ ਸਕ੍ਰਿਪਟ। ਸਕ੍ਰਿਪਟ ਤੇ ਇੱਕ ਇੱਕ ਡਾਇਲੋਗ ਤੇ ਕਹਾਣੀ ਤੇ ਸਕਰੀਨ ਪਲੇ ਤੇ ਕੰਮ ਕੀਤਾ ਗਿਆ। ਗੁਰਪ੍ਰੀਤ ਰਟੌਲ ਨੇ ਵੀ ਡਾਇਲੋਗ ਬਹੁਤ ਸੋਹਣੇ ਲਿਖੇ ਆ ਔਰ ਜਿਹੜੀ ਇਹ ਡਾਇਰੈਕਸ਼ਨ ਟੀਮ ਹੈ ਉਹਨਾਂ ਨੇ ਬਾ ਕਮਾਲ ਕੰਮ ਕੀਤਾ। ਅਸੀਂ ਪਹਿਲਾਂ ਹੁਣੇ ਚਰਚਾ ਕਰ ਰਹੇ ਸਾਂ ਵੀ ਜੇ ਕਰਾਊਡ ਦਾ ਵੀ ਸੀਨ ਲੱਗਾ ਤੇ ਪਿੱਛੇ ਦੂਰ ਕਿਤੇ ਕੋਈ ਇੱਧਰ ਉੱਧਰ ਕੋਈ ਕਰ ਰਿਹਾ ਕੰਮ, ਤੇ ਉਹਦੀ ਤੇ ਬਰੀਕੀ ਰੱਖੀ ਕਿ ਪਹਿਲਾਂ ਉਹ ਦਿਖ ਰਿਹਾ ਕਿ ਨਹੀਂ ਦਿਖ ਰਿਹਾ ਤੇ ਉਹ ਇਨਵੋਲਵ ਹੈ ਕਿ ਨਹੀਂ।
ਤੇ ਲੱਗਦਾ ਵੀ ਹੈ।
ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਬੜੀ ਬਰੀਕੀ ਨਾਲ ਤੇ ਮਿਹਨਤ, ਜਿਹੜੀ ਦੂਜੀ ਗੱਲ ਮਿਹਨਤ ਤੇ ਇਮਾਨਦਾਰੀ ਜਿੱਥੇ ਹੋਵੇ ਨਾ, ਉਹਨੇ ਉਹ ਪਾਸ ਸਾਹਿਬ ਦਾ ਇੱਕ ਸ਼ੇਅਰ ਹੈ ਕਿ ਮੈਂ ਤੇ ਘਾਹ ਹਾਂ, ਹਰ ਕੀਤੇ ਕਰਾਏ ਤੇ ਉੱਗ ਆਵਾਂਗਾ।
ਹਾਂ।
ਤੇ ਇਹਨੇ ਉੱਗ ਹੀ ਆਉਣਾ, ਇਹਨੇ ਨਿਕਲ ਹੀ ਆਉਣਾ। ਲੋਕਾਂ ਨੂੰ ਟ੍ਰੇਲਰ ਨੇ ਜਿਹੜਾ ਇਹ ਕੋਈ ਫੇਕ ਵਿਊਜ਼ ਜਾਂ ਕੋਈ ਇਹੋ ਜਿਹੀ ਚੀਜ਼ ਨਹੀਂ ਸੀ, ਆਪ ਹੀ ਅੱਜ ਤਕਰੀਬਨ 5 ਮਿਲੀਅਨ ਦੇ ਕਰੀਬ ਟ੍ਰੇਲਰ ਦਾ ਵਿਊ ਹੋ ਗਿਆ ਬਿਨਾਂ ਕਿਸੇ ਦੂਜੀ ਪ੍ਰਮੋਸ਼ਨ ਤੋਂ। ਤੇ ਇਹਦਾ ਸਿਹਰਾ ਬੱਬੂ ਭਾਜੀ ਨੂੰ ਜਾਂਦਾ ਕਿ ਇੰਨੀ ਕੱਟੜ ਫੈਨ ਫੋਲੋਇੰਗ ਆ, ਇੰਨੇ ਪਿਆਰੇ ਲੋਕ ਨੇ, ਕਮਾਲ ਹੈ।
ਜੇ ਅਸੀਂ ਬੱਬੂ ਸਰ ਦੀ ਗੱਲ ਕਰੀਏ ਤਾਂ babbu maan ਸਰ ਦੇ ਸੱਚੀ ਮੁੱਚੀ ਕੱਟੜ ਫੈਨ ਹੀ ਨੇ, ਤੇ ਤੁਸੀਂ ਸਾਰਿਆਂ ਨੇ ਉਹਨਾਂ ਦੇ ਨਾਲ ਕੰਮ ਕੀਤਾ, ਤਾਂ ਮਤਲਬ ਤੁਸੀਂ ਸਾਰੇ ਫੈਨ ਸੀਗੇ ਐਂਡ ਜਦੋਂ ਤੁਸੀਂ ਫਸਟ ਟਾਈਮ ਸੈੱਟ ਤੇ ਗਏ ਤਾਂ ਮਤਲਬ ਕਿਸ ਤਰ੍ਹਾਂ ਤੋਂ ਮਤਲਬ ਉਹ ਨਰਵਸਨੈਸ ਸੀਗੀ ਜਾਂ ਫਿਰ ਐਕਸਾਈਟਮੈਂਟ ਸੀਗੀ?
ਅਸੀਂ ਵੀ ਉਹਨਾਂ ਚੋਂ ਹੀ ਹੈ।
ਐਕਸਾਈਟਮੈਂਟ ਹੀ ਕਹਿ ਸਕਦੇ ਹਾਂ, ਕਿਉਂਕਿ ਆਪਣਾ ਜਦੋਂ ਫੈਨ ਦੀ ਗੱਲ ਕਰੀਏ ਤਾਂ ਉਹ ਇਹ ਸੀਗਾ ਕਿ ਜਦੋਂ ਇਹਨਾਂ ਦੀ ਪਿਆਸ ਐਲਬਮ ਆਈ ਸੀ ਤਾਂ ਮੈਂ 40 ਰੁਪਏ ਜੋੜ ਕੇ ਪੈਸੇ ਮੈਂ ਖਰੀਦੀ ਮਨਵੀਰ ਕੈਸਟ, ਮਤਲਬ ਜਿਵੇਂ ਕਦੇ ਮੰਮੀ ਤੋਂ ਮੰਗ ਲਏ, ਕਦੇ ਮਤਲਬ ਕੁਛ ਕੁ ਕੋਲੇ ਹੁੰਦੇ ਸੀਗੇ, ਤੇ ਮੈਂ ਸਿਰਫ ਇਸ ਕਰਕੇ ਪੈਸੇ ਜੋੜ ਰਿਹਾ ਸੀਗਾ ਕਿ ਮਾਨ ਸਾਹਿਬ ਦੀ ਐਲਬਮ ਉਦੋਂ ਕੈਸਟਾਂ ਆਉਂਦੀਆਂ ਹੁੰਦੀਆਂ ਸੀ, ਉਹ 40 ਕੈਸਟ ਆਈ, ਮੈਂ 40 ਰੁਪਏ ਦੀ ਕੈਸਟ ਖਰੀਦੀ।
ਹੂੰ। ਹਾਂ। ਹਾਂ।
ਫਿਰ ਜਦੋਂ ਇਹ ਲੱਗਿਆ ਕਿ ਅੱਜ ਐਕਟਰ ਬਣੇ ਆ ਤੇ ਉਹਨਾਂ ਨਾਲ ਕੰਮ ਕਰਨਾ, ਤਾਂ ਇਹ ਮੇਰੇ ਲਈ ਬਹੁਤ ਵੱਡੇ ਪ੍ਰਾਊਡ ਦੀ ਗੱਲ ਸੀਗੀ। ਤੇ ਮਾਨ ਸਾਹਿਬ ਨੇ ਸਾਨੂੰ ਪਿਆਰ ਵੀ ਬਹੁਤ ਦਿੱਤਾ ਸੈੱਟ ਤੇ। ਹੁਣ ਵੀ ਤੁਸੀਂ ਦੇਖਿਆ ਹੀ ਹੋਣਾ ਕਿ ਬਹੁਤ ਮਤਲਬ ਨਾਲ ਦੇ ਆਰਟਿਸਟ ਨੂੰ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਨੇ ਤੇ ਖੁਸ਼ੀ ਹੋਈ ਉਹਨਾਂ ਨਾਲ ਕੰਮ ਕਰਕੇ।
ਇਹ ਲੋਕਾਂ ਨੇ ਐਵੇਂ ਹਊਆ ਕ੍ਰੀਏਟ ਕੀਤਾ ਉਹ ਇਸ ਤਰ੍ਹਾਂ, ਕਿਉਂਕਿ ਜਦੋਂ ਤੱਕ ਤੁਸੀਂ ਕਿਸੇ ਨਾਲ ਵਿਚਰਦੇ ਨਹੀਂ ਹੋ, ਤੁਸੀਂ ਆਪਣੀ ਰਾਏ ਨਹੀਂ ਬਣਾ ਸਕਦੇ।
ਯੈਸ।
ਉਹ ਸੁਣੀ ਸੁਣਾਈ ਗੱਲ ਹੈ, ਸੋਸ਼ਲ ਮੀਡੀਆ ਟਾਈਪ ਗੱਲ ਹੈ, ਤੇ ਪਰ ਨਹੀਂ, ਉਹ ਇਹੋ ਜਿਹੇ ਨਹੀਂ ਆ। ਉਹ ਅੱਛੇ ਚੰਗਿਆਈ ਦੇ ਤੇ ਸੱਚਾਈ ਦੇ ਉਪਾਸ਼ਕ ਨੇ।
ਜੀ, ਤੁਸੀਂ ਇਹ ਅੱਜ ਦੇ ਟਾਈਮ ਦੇ ਜੇ ਅਸੀਂ ਗੱਲ ਕਰੀਏ, ਸੋਸ਼ਲ ਮੀਡੀਆ ਨੇ ਬਹੁਤ ਕੁਛ ਜਿਹੜਾ ਈਜ਼ੀ ਕਰ ਦਿੱਤਾ, ਪਰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਇਹ ਸੋਸ਼ਲ ਮੀਡੀਆ ਕਰਕੇ ਫੇਕ ਨਿਊਜ਼ ਬਹੁਤ ਜ਼ਿਆਦਾ ਫੈਲਦੀ ਹੈ।
ਹਾਂ। ਈਜ਼ੀ ਤਾਂ ਇਹ ਵੀ ਕਰਤਾ ਕਿ ਮਤਲਬ ਕਿਸੇ ਦੇ ਇਮੇਜ ਨੂੰ 1 ਮਿੰਟ 'ਚ ਕਿਵੇਂ ਖਰਾਬ ਕੀਤਾ ਜਾ ਸਕੇ। ਆਰਟਿਸਟ ਹੁਣ ਜਿਵੇਂ ਦੋ ਫੈਨਸ ਨੇ ਜਾਂ ਦੋ ਧਿਰਾਂ ਬਣ ਗਈਆਂ, ਕਿਸੇ ਨੂੰ ਕੋਈ ਸਿੰਗਰ ਪਸੰਦ ਹੈ, ਕਿਸੇ ਨੂੰ ਕੋਈ ਸਿੰਗਰ ਪਸੰਦ ਹੈ, ਹਨਾ? ਤਾਂ ਲੋਕ ਉਹਦੀ ਨਾ ਸਿੰਗਿੰਗ ਤੇ ਜਾਂ ਉਹਦੇ ਟੈਲੈਂਟ ਤੇ ਨਹੀਂ ਜਾਂਦੇ, ਲੋਕ ਉਹਨਾਂ ਦੇ ਵਿੱਚ ਆਪਸ 'ਚ ਨਾ ਕਲੈਸ਼ ਕਰਨਾ ਸ਼ੁਰੂ ਕਰ ਦਿੰਦੇ ਹੈ ਵੀ ਇਹ ਨਾ ਸ਼ਾਇਦ ਉਹ ਸਿੰਗਰ ਲਈ ਬੋਲਿਆ ਗਿਆ, ਇਹ ਸ਼ਾਇਦ ਉਹ ਵਾਲੇ ਸਿੰਗਰ ਨੇ ਫਲਾਣੇ ਸਿੰਗਰ ਲਈ ਬੋਲਿਆ।
ਉਹਨਾਂ ਨੂੰ ਉਸ ਤਰੀਕੇ ਨਾਲ ਜੱਜ ਕਰਦੇ ਆ।
ਪਰ ਮੇਰੇ ਹਿਸਾਬ ਦੇ ਨਾਲ ਜੋ ਸਰ ਦੀ ਇਮੇਜ ਸੋਸ਼ਲ ਮੀਡੀਆ ਤੇ ਕ੍ਰੀਏਟ ਹੋਈ ਸੀ, ਅਸੀਂ ਖੁਦ ਵੀ ਉਹਨਾਂ ਤੋਂ ਬਹੁਤ ਡਰਦੇ ਸੀਗੇ। ਜਦੋਂ ਪਹਿਲੀ ਵਾਰੀ ਮੈਂ ਸੈੱਟ ਤੇ ਗਈ, ਮੇਰਾ ਐਕਸਪੀਰੀਅੰਸ ਬੜਾ ਡਿਫਰੈਂਟ ਸੀ, ਪਰ ਉਹਨਾਂ ਨੂੰ ਮਿਲਦੀ ਸਾਰ ਪੂਰੀ ਇਮੇਜ ਚੇਂਜ ਹੋ ਗਈ। ਉਹਨਾਂ ਨਾਲ ਗੱਲ ਕਰਕੇ ਐਵੇਂ ਲੱਗਿਆ ਕਿ ਨਹੀਂ ਵੀ ਅਸੀਂ ਤਾਂ ਪਤਾ ਨਹੀਂ ਕਦੋਂ ਦੇ ਜਾਣਦੇ ਹਾਂ।
ਅੱਛਾ ਸਰ, ਜੇ ਤੁਹਾਡੀ ਗੱਲ ਕੀਤੀ ਜਾਵੇ, ਤੁਸੀਂ ਥੀਏਟਰ ਨਾਲ ਬਹੁਤ ਪੁਰਾਣੇ ਜੁੜੇ ਹੋਏ ਹੋ, ਬਹੁਤ ਸਾਰੇ ਸਟੂਡੈਂਟਸ ਤੁਹਾਡੇ ਕੋਲ ਪੜ੍ਹ ਕੇ ਗਏ ਹੋਏ ਆ, ਤੇ ਹੁਣ ਤੁਸੀਂ ਜਿਹੜਾ ਇਹ ਕਾਫੀ ਅਰਸੇ ਤੋਂ ਇੰਡਸਟਰੀ ਦੇ ਨਾਲ ਵੀ ਜੁੜੇ ਹੋਏ ਹੋ, ਕੀ ਡਿਫਰੈਂਸ ਕੀ ਵੇਖਦੇ ਹੋ ਕਿ ਥੀਏਟਰ ਤੇ ਜਿਹੜੇ ਅਸੀਂ ਸਿਨੇਮਾ ਦੀ ਜੇ ਗੱਲ ਕਰੀਏ, ਦੋਵਾਂ 'ਚ ਕਾਫੀ ਡਿਫਰੈਂਸ ਹੈ, ਪਰ ਕਿਤੇ ਨਾ ਕਿਤੇ ਹੁਣ ਇਹ ਮਰਜ ਹੁੰਦਾ ਜਾ ਰਿਹਾ ਹੈ?
ਇਹ ਤੁਹਾਡੀ ਗੱਲ ਸੱਚੀ ਆ। ਥੀਏਟਰ ਐਕਚੁਅਲੀ ਲਾਊਡ ਮੀਡੀਅਮ ਹੈ, ਕਿਉਂਕਿ ਇਹਦੇ ਸਾਹਮਣੇ 500 ਲੋਕ ਬੈਠੇ ਆ ਤਾਂ ਉਹ 500ਵੇਂ ਤੱਕ ਵੀ ਗੱਲ ਪਹੁੰਚਾਉਣੀ ਹੁੰਦੀ ਹੈ, ਤੇ ਉੱਥੇ ਮੈਨੂੰ ਗੱਲ ਮੈਂ ਇਸ ਤਰ੍ਹਾਂ ਉਹ ਮੈਨੂੰ ਕਰਨਾ ਪੈਣਾ। ਇਹ ਹੁਣ ਕਲੋਜ਼ ਮੀਡੀਆ ਤੇ ਇਹਦੇ 'ਚ ਮੈਂ ਐਕਚੁਅਲੀ ਮੈਂ ਇਸ ਤਰ੍ਹਾਂ ਵੀ ਬੋਲ ਸਕਦਾ ਤੇ ਮੈਂ ਲਾਈਟ ਵੀ ਬੋਲ ਸਕਦਾ, ਤੇ
ਭਾਵ ਤੇ ਚਲੇ ਜਾਂਦੀ ਗੱਲ।
ਜੀ।
ਇਹ ਗੱਲ ਉਹ ਜਿਹੜਾ ਨਾ, ਪਰ ਇਹਦੇ 'ਚ ਵੀ ਕੁਝ ਲੋਕ ਅਜੇ ਵੀ ਉੱਥੇ ਹੀ ਫਸੇ ਹੋਏ ਆ।
ਹੂੰ।
ਉਹ ਜੇ ਫਿਲਮ 'ਚ ਆ ਕੇ ਵੀ ਮੈਂ ਤਾਂ ਇਸ ਤਰ੍ਹਾਂ ਕਰਦਾ ਆ, ਉਹ ਉਸੇ ਤਰ੍ਹਾਂ ਹੀ ਕਰਦੇ ਨੇ।
ਹੂੰ।
ਹੂੰ।
ਇਹ ਅਪਡੇਟ ਹੋਣਾ ਜ਼ਰੂਰੀ ਆ ਕਿ ਥੀਏਟਰ ਤੇ ਸਿਨੇਮਾ ਦਾ ਇੱਕ ਫਰਕ ਹੈ, ਟੀਵੀ ਤੇ ਸਿਨੇਮਾ ਦਾ ਵੀ ਇੱਕ ਫਰਕ ਹੈ, ਤੇ ਉਹ ਫਰਕ ਸਮੇਂ ਦੇ ਨਾਲ ਤੁਹਾਨੂੰ ਸਮਝਣਾ ਚਾਹੀਦਾ। ਮੈਨੂੰ ਥੋੜ੍ਹੀ ਥੋੜ੍ਹੀ ਸਮਝ ਤੇ ਅਕਲ ਆ ਗਈ ਸਿਆਣੇ ਲੋਕਾਂ ਦੇ ਨਾਲ ਰਹਿੰਦਿਆਂ, ਵੱਡੇ ਐਕਟਰਾਂ ਦੇ ਨਾਲ।
ਹਾਏ ਸਰ, ਨਹੀਂ ਨਹੀਂ,
ਮੈਂ ਜਦੋਂ ਇਹਨਾਂ ਨੂੰ ਫਿਲਮਾਂ ਵਾਲੇ ਲੋਕਾਂ ਨੂੰ ਵਿਚਰਿਆ ਤੇ ਇਹਨਾਂ ਤੋਂ ਮੈਂ ਇਹਨਾਂ ਦੇ ਗੁਰ ਖਿੱਚ ਲਏ।
ਮੈਂ ਥੀਏਟਰ ਗਰੁੱਪ ਚੋਂ ਹਾਂ।
ਅੱਛਾ, ਸੌਰੀ, ਤੇ ਇਹਨਾਂ ਨੇ ਮੇਰੇ ਥੀਏਟਰ ਵਾਲੇ ਖਿੱਚ ਲਏ।
ਹਾਂ।
ਤੇ ਇਸ ਕਰਕੇ
ਥੋੜ੍ਹਾ ਡਿਫਰੈਂਸ਼ੀਏਟ ਸਾਨੂੰ ਆਪ ਨੂੰ ਹੀ ਕਰਨਾ ਪਊਗਾ। ਜਦੋਂ ਆਰਟਿਸਟ ਜੇ ਵਧੀਆ ਤਰੀਕੇ ਨਾਲ ਕੰਮ ਕਰੂਗਾ, ਮੋਸਟਲੀ ਲੋਕ ਇਹ ਮਿੱਥ ਬਣ ਗਈ ਸੀਗੀ ਕਿ ਜੀ ਜਿਹੜੇ ਥੀਏਟਰ ਆਰਟਿਸਟ ਨੇ ਉਹ ਫਿਲਮਾਂ ਕਰ ਹੀ ਨਹੀਂ ਸਕਦੇ, ਪਰ ਮੇਰੇ ਹਿਸਾਬ ਦੇ ਨਾਲ ਜਦੋਂ ਦੇ ਚਲੋ ਸੋਸ਼ਲ ਮੀਡੀਆ ਨਾਲ ਇੱਕ ਚੀਜ਼ ਹੋਈ ਹੈ ਕਿ ਅਸੀਂ ਜੋ ਥੀਏਟਰ ਆਰਟਿਸਟ ਹੈ ਉਹਨਾਂ ਨੂੰ ਫਿਲਮਾਂ ਵਾਲਿਆਂ ਤੱਕ ਪਹੁੰਚਣ ਦਾ ਇੱਕ ਮੌਕਾ, ਇੱਕ ਜ਼ਰੀਆ ਮਿਲ ਗਿਆ, ਜਿਹੜਾ ਕਿ ਪਲੈਟਫਾਰਮ ਹੈ ਸੋਸ਼ਲ ਮੀਡੀਆ।
sucha soorma ਮੈਂ ਇਸ ਕਰਕੇ ਕਹਿਣਾ ਚੱਲੇ, ਮੇਰਾ ਦੂਜਾ ਵੀਰ ਵੀ ਖਲੋਤਾ, ਪਰ ਮੈਂ ਉਹਦੀ ਗੱਲ ਹੀ ਕਰਨ ਲੱਗਾ, ਕਿਉਂਕਿ ਬਹੁਤ ਦੇਰ ਤੋਂ ਕਾਮੇਡੀ ਜਾਂ ਦੂਜੀਆਂ ਫਿਲਮਾਂ ਆ ਰਹੀਆਂ ਸੀ ਤੇ ਹੁਣ ਉਹਦਾ ਵੀ ਲਗਭਗ ਉਹਦੇ 'ਚ ਕੋਈ ਓਨਾ ਰਸ ਨਹੀਂ ਸੀ ਰਿਹਾ ਕਿ ਜਾਂ ਮੈਟਰ ਨਹੀਂ ਸੀ ਰਿਹਾ। ਤੇ ਇਹ sucha soorma ਜਿਹੜੀ ਆ, ਇਹ ਸਾਡੇ ਵਰਗੇ ਸੱਚੇ ਸੁੱਚੇ ਕਲਾਕਾਰਾਂ ਦੀ ਫਿਲਮ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਲਹੂ ਮਿਹਨਤ ਥੀਏਟਰ ਨੂੰ ਦਿੱਤੀ
ਯੈਸ,
ਤਜਰਬੇ ਲਾਏ ਹੋਏ ਆ।
ਹੋਈ ਸੀ। ਤੇ ਅੱਜ ਉਹ ਸਮਾਂ ਆਉਣ ਜਾ ਰਿਹਾ ਕਿ ਜਦੋਂ ਸਾਡੇ ਵਰਗੇ ਕਲਾਕਾਰਾਂ ਕਿਰਦਾਰਾਂ ਦੀ ਇਹ ਵੁਕਤ ਪਏਗੀ, ਉਹਨਾਂ ਦਾ ਕਦਰ ਪਏਗੀ। ਤੇ ਇਹ ਫਿਲਮ ਅਸੀਂ ਚਾਹੁੰਦੇ ਵੀ ਹਾਂ ਤੇ ਲੋਕ ਪਸੰਦ ਵੀ ਕਰਨਗੇ ਕਿ ਆਹ ਐਕਟਰਾਂ ਨੇ ਕਿੰਨੀ ਮਿਹਨਤ ਕੀਤੀ।
ਲੋਕ ਕਰਨਗੇ, ਬਿਲਕੁਲ ਕਰਨਗੇ।
ਜਿਵੇਂ ਉਹਨਾਂ ਨੇ ਕਿਹਾ 40 ਰੁਪਏ ਦੇ ਕੇ ਮੈਂ ਕੈਸਟ ਖਰੀਦੀ ਸੀ, ਇਹ ਤੇ ਇੱਕ ਕੈਸਟ ਦੀ ਗੱਲ ਹੈ, ਪਰ ਇਹਨਾਂ ਨੇ ਇਹ ਨਹੀਂ, ਇਹਨਾਂ ਦੀ ਨਿੱਜੀ ਜ਼ਿੰਦਗੀ ਕਦੀ ਨਹੀਂ ਸੁਣੀ ਹੋਣੀ ਕਿ ਇਹ ਕਿੱਥੋਂ ਕਿੰਨਾ ਸਫ਼ਰ ਕਰਕੇ ਥੀਏਟਰ ਹੀ ਕਰਨ ਜਾਂਦੇ ਹੁੰਦੇ ਸੀ, ਕਿੱਥੇ ਕਿੱਥੇ ਕਿੰਨਾ ਹਾਲਾਤਾਂ 'ਚ ਕਰਦੇ ਸੀ।
ਜੀ। ਹਾਂ
ਤੇ ਸਾਨੂੰ ਸਾਡਾ ਮੁੱਲ ਮਿਲਣਾ ਸਾਡਾ ਹੱਕ ਹੈ, ਤੇ ਅਸੀਂ ਹੱਕ ਨਾਲ ਕਹਿੰਦੇ ਹਾਂ ਕਿ sucha soorma ਚਲਾਓ।
ਜੀ। ਸੋ ਇਹ ਕੰਪਲੀਮੈਂਟ ਮੈਂ ਵੀ ਦੇਣਾ ਚਾਹਾਂਗੀ, ਕਿਉਂਕਿ ਜਦੋਂ ਅਸੀਂ ਟ੍ਰੇਲਰ ਵੇਖਿਆ ਨਾ ਤਾਂ ਮਤਲਬ ਬਹੁਤ ਸਾਰੇ ਨਵੇਂ ਚਿਹਰੇ ਵੀ ਵੇਖਣ ਨੂੰ ਮਿਲੇ, ਤਾਂ ਇਹ ਚੀਜ਼ ਬਹੁਤ ਸੋਹਣੀ ਲੱਗ ਰਹੀ ਸੀ।
ਹਾਂ,
ਉਹਨਾਂ ਨੇ ਟ੍ਰੇਲਰ ਦੇ ਵਿੱਚ ਵੀ ਤੇ ਪੂਰੀ ਫਿਲਮ ਦੇ ਵਿੱਚ ਵੀ ਇਹ ਮਤਲਬ ਕਿ ਆਪਣੇ ਮੱਦੇਨਜ਼ਰ ਰੱਖਿਆ ਕਿ ਕੋਈ ਆਰਟਿਸਟ ਜੋ ਕਿ ਬਹੁਤ ਵਧੀਆ ਆਪਣਾ ਕਰੈਕਟਰ ਪਲੇ ਕਰ ਰਿਹਾ, ਉਹ ਐਵੇਂ ਨਾ ਲੱਗੇ ਕਿ ਫਿਲਮ 'ਚ ਆਇਆ ਗਿਆ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ।
ਸੋ ਜੀ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ।
Thank you so much.
ਸੋ ਉਮੀਦ ਕਰਦੇ ਹਾਂ ਫਿਲਮ ਜਿਹੜੀ ਆ ਵੱਡੇ ਪਰਦੇ ਤੇ ਵਧੀਆ ਕਮਾਲ ਕਰੇ and all the very best ਤੁਹਾਨੂੰ ਸਾਰਿਆਂ ਨੂੰ।
ਉਮੀਦ ਨਾ ਕਹੋ, ਦਾਅਵਾ ਕਰਦੇ
ਹਾਂ।
ਜੀ ਬਿਲਕੁਲ, thank you so much ਜੀ।
ਹਾਂ। Thank you ਜੀ, ਮਿਹਰਬਾਨੀ, ਸ਼ੁਕਰੀਆ।
Thank you ਜੀ। ਜੋ ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ, ਉਮੀਦ ਕਰਦੇ ਹਾਂ ਤੁਹਾਨੂੰ ਗੱਲਬਾਤ ਦਾ ਸਿਲਸਿਲਾ ਚੰਗਾ ਲੱਗਾ ਹੋਵੇਗਾ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ ਗੱਭਰੂ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।